ਅਸੀਂ ਟੋਲ ਪਲਾਜ਼ੇ 'ਤੇ ਡਿਊਟੀ ਕਰਦੇ ਸੀ। ਅਸੀਂ PF fund ਬਾਰੇ ਲੇਬਰ ਕੋਰਟ 'ਚ ਰਿਪੋਰਟ ਦਿੱਤੀ। ਅਸੀਂ ਮੁੜ ਕੇ ਲੇਬਰ ਉਹਨਾਂ ਨੇ ਮੈਨੂੰ, ਜਿਹੜਾ RK Chaudhary ਆ ਕੰਪਨੀ ਮਾਲਕ, ਉਹਨਾਂ ਮੈਨੂੰ ਟਰਮੀਨੇਟ ਕਰਤਾ। ਕੁਛ ਮੁੰਡੇ ਸਾਡੇ ਹੋਰ ਵੀ ਸਟਾਫ ਦੇ ਟਰਮੀਨੇਟ ਕਰਤੇ ਅਤੇ ਅਸੀਂ ਆਪਣਾ ਧਰਨਾ ਲਾਇਆ, ਨਾ ਕਿਸੇ ਕੋਈ ਟੂਲ ਬੰਦ ਕੀਤਾ ਸੀ, ਸ਼ਾਂਤਮਈ ਨਾਲ ਅਸੀਂ ਧਰਨਾ ਲਾਇਆ ਜੀ। ਜਿਨ੍ਹਾਂ ਬੰਦਿਆਂ ਨੇ ਸਾਡੇ 'ਤੇ ਹਮਲਾ ਕੀਤਾ ਵਾ, ਉਹ ਹੈਗੇ ਜੀ ਹਰਜਿੰਦਰ ਸਿੰਘ, ਗੁਰਪ੍ਰੀਤ ਸਿੰਘ ਗਦਲੀ। ਜਿਹੜਾ ਹਰਜਿੰਦਰ ਸਿੰਘ ਉਹ ਮੱਤੇਵਾਲ ਦਾ, ਗੁਰਪ੍ਰੀਤ ਸਿੰਘ ਗਦਲੀ, ਨਿਰਭੈ ਉਹ ਪਿੰਡਰ।
ਤੇ ਕਿੱਥੋਂ ਦੇ ਆ ਜੀ, ਕਿੱਥੇ ਰਹਿੰਦੇ ਨੇ ਤੇ ਕੀ ਕੀ ਕੰਮ ਕਰਦੇ ਨੇ?
ਇਹ ਸਾਰੇ ਟੂਲ ਤੇ ਸਾਰੇ।
ਅੱਛਾ ਜੀ।
ਇਹ ਮੈਨੇਜਰ ਬਣਾਏ ਆ।
ਅੱਛਾ ਜੀ।
ਇਹ ਕੋਈ ਮੈਨੇਜਰ ਬਣਾਇਆ, ਕੋਈ ਕੁੱਕ।
ਕਾਰਨ ਕੀ ਰਿਹਾ ਜੀ ਝਗੜੇ ਦਾ?
ਝਗੜਿਆ ਕਾਰਨ ਸਾਡਾ ਕੁਛ ਨਹੀਂ ਸੀ। ਇਹਨਾਂ ਨੇ ਸਾਡੇ 'ਤੇ ਹਮਲਾ ਕੀਤਾ, ਬੈਠਿਆਂ ਬੰਦਿਆਂ 'ਤੇ ਆ ਕੇ ਨਾ ਹਮਲਾ ਕੀਤਾ ਸਾਡੇ 'ਤੇ।
ਕਿਸ ਚੀਜ਼ ਨਾਲ ਪਾਪਾ ਜੀ ਵਾਰ ਕੀਤਾ?
ਮਾਰ ਕੇ ਕਿਰਪਾਨਾਂ ਨਾਲ। ਕਿਰਪਾਨਾਂ ਸਾਰੇ ਕੋਲ ਗਈ ਸੀ, ਦਾਤਰ ਹੀ, ਕਿਰਪਾਨਾਂ ਸੀ।
ਕਿੰਨੇ ਜਾਣੇ ਫੱਟੜ ਹੋਏ?
ਤੇ ਬਾਕੀ ਇਹਨਾਂ ਨੇ ਹਵਾਈ ਫਾਇਰ ਵੀ ਕੀਤੇ ਸਾਡੇ 'ਤੇ।
ਕਿੰਨੇ ਜਾਣੇ ਫੱਟੜ ਹੋਏ?
ਫੱਟੜ ਅਸੀਂ ਤਿੰਨ ਜਣੇ ਹੋਏ ਜੀ।
ਕਿੱਥੇ ਕਿੱਥੇ ਸੱਟਾਂ ਵੱਜੀਆਂ?
ਸਾਡੇ ਮੇਰੇ ਸਿਰ 'ਚ ਸੱਟ ਲੱਗੀ ਆ, ਆ ਇੱਥੇ ਆ, ਮੋਢੇ 'ਤੇ ਆ, ਤੇ ਆਪਣਾ ਗੁਰਮੇਲ ਸਿੰਘ ਦੇ ਜਾ ਸੱਟ ਲੱਗੀ ਆ, ਲਾਡੀ ਦੇ ਵੀ ਜਾ ਸੱਟਾਂ ਲੱਗੀਆਂ।
ਮੰਗ ਕੀ ਕਰਦੀ ਹੈ?
ਹਾਂਜੀ।
ਮੰਗ ਕੀ ਕਰਦੀ ਹੈ?
ਮੰਗ ਕੀ ਕਰਦੇ ਪਾਪਾ ਜੀ?
ਮੰਗ ਹੀ ਕਹਿੰਦੇ ਕਾਨੂੰਨ ਤੇ ਕਹਿੰਦੇ ਆ ਸਾਨੂੰ ਜੋ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ।
ਹੁਣ ਤੱਕ
ਤੁਹਾਨੂੰ ਲੱਗਦਾ ਨਹੀਂ ਆਪਣਾ ਹੱਕ ਮੰਗਣ ਵਾਸਤੇ ਸਾਨੂੰ ਜਾਨ ਤੇ ਖੇਡਣਾ ਪਿਆ?
ਤੇ ਆਪਣਾ ਹੱਕ ਮੰਗਣ ਵਾਸਤੇ ਤੇ ਅਸੀਂ ਇਹ ਧਰਨਾ ਲਾਇਆ ਸੀ ਸ਼ਾਂਤਮਈ, ਵੀ ਸਾਡਾ ਜਿਹੜਾ ਹੱਕ ਵਾ, ਸਾਡੀਆਂ ਤਨਖਾਹਾਂ ਵਾ।
ਟੂਲ ਵੱਲੋਂ ਗੁੰਡਾਗਰਦੀ ਕੀਤੀ ਗਈ ਤੁਹਾਡੇ?
ਟੂਲ ਵੱਲੋਂ ਗੁੰਡਾਗਰਦੀ ਕਰਕੇ ਇਹਨਾਂ ਨੇ ਸਾਡੇ ਤੇ।
ਟੋਲ ਤੇ ਆਇਆ ਵਾਰਦਾਤ?
ਨਿਜਰਪੁਰ ਟੋਲ ਪਲਾਜ਼ਾ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਕੋਈ ਤੇ ਕਾਰਵਾਈ ਨਹੀਂ ਕੀਤੀ ਗਈ ਸਾਡੇ ਤੇ। ਪੁਲਿਸ ਵਾਲੇ ਨੇ ਸਾਨੂੰ ਦਬਕੇ ਮਾਰਦੇ ਸੀ, SHO ਦਬਕੇ ਮਾਰਦਾ ਸੀ, ਤੈਨੂੰ ਚੁੱਕ ਕੇ ਲੈ ਜਾਵਾਂਗੇ, ਤੇਰੇ ਤੇ ਪਰਚਾ ਕਰ ਦਾਂਗੇ ਅਸੀਂ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਹੁਣ ਮੰਗ ਕਰਦੇ ਹਾਂ ਜੋ ਉਹਨੇ ਬਣਦੀ ਕਾਨੂੰਨੀ ਕਾਰਵਾਈ ਸਾਡੇ ਤੇ ਉਹਨਾਂ ਦੇ ਕੀਤੀ ਜਾਵੇ, ਬੰਦਿਆਂ ਤੇ, ਸਾਡਾ ਫੈਸਲਾ ਕੀਤਾ ਜਾਵੇ।
ਠੀਕ।
ਗੁਰਪ੍ਰੀਤ ਸਿੰਘ ਜੀ।
ਕੀ ਕੰਮ ਕਰਦੇ ਜੀ?
ਮੈਂ ਵੀ ਜੀ ਮੈਨੇਜਰ ਹਾਂ ਟੂਲ ਪਲਾਜ਼ਾ ਦਾ।
ਕੀ ਗੱਲ ਕੀ ਹੋਈ ਅੱਜ ਜਿਹੜਾ ਝਗੜਾ ਹੋਇਆ ਵਾ, ਕੀ ਕਾਰਨ ਰਿਹਾ ਝਗੜੇ ਦਾ?
ਕਾਰਨ ਵੀ ਜੀ ਇਹ ਆ ਵੀ ਇਹਨਾਂ ਨੇ ਧਰਨਾ ਦਿੱਤਾ ਸੀ। ਇਹਨਾਂ ਦਾ ਇੱਕ ਬਲਵਿੰਦਰ, ਇਹ ਵੀ ਜੀ ਯੂਨੀਅਨ ਦੇ ਆ ਬੰਦੇ ਕੋਈ, ਇੱਧਰ ਦੇ ਪਾਰ ਦੇ ਹੀ ਆ ਕੋਈ।
ਧਰਨਾ ਦਿੱਤਾ?
ਹਾਂਜੀ।
ਤੇ ਝਗੜਾ ਕਿਉਂ ਹੋਇਆ?
ਝਗੜਾ ਵੀ ਜੀ ਇਹਨਾਂ ਦਾ ਨਾ ਇੱਕ ਮੁਲਾਜ਼ਮ ਹੈ ਬਲਵਿੰਦਰ ਸਿੰਘ, ਨਾ ਉਹ ਡਿਊਟੀ ਕਰਦਾ ਵਾ, ਨਾ ਉਹ ਯੂਨੀਫਾਰਮ ਪਾਉਂਦਾ ਵਾ, ਕੋਈ ਕੰਪਨੀ ਦਾ ਰੂਲ ਨਹੀਂ ਮੰਨਦਾ। ਉਹਨੂੰ ਆਪਾਂ ਟਰਮੀਨੇਟ ਕੀਤਾ ਸੀ। ਇਹਨਾਂ ਨੇ ਉਹ ਟਰਮੀਨੇਟ ਕਰਨ ਦੇ ਚੱਕਰ ਦੇ ਵਿੱਚ ਧਰਨਾ ਦਿੱਤਾ ਵਾ। ਪਹਿਲਾਂ ਇਹ ਸਵੇਰ ਦੇ ਆ ਕੇ ਸ਼ਾਂਤਮਈ ਮਾਹੌਲ ਤਰੀਕੇ ਨਾਲ ਬੈਠੇ ਰਹੇ ਆ। ਉਸ ਤੋਂ ਬਾਅਦ ਇਹਨਾਂ ਦੀ ਯੂਨੀਅਨ ਦਾ ਪ੍ਰਧਾਨ ਆਇਆ ਨਛੱਤਰ ਸਿੰਘ, ਉਹਨੇ ਆ ਕੇ ਮਤਲਬ ਇਹਨਾਂ ਨੂੰ ਕਿਹਾ ਵੀ ਟੂਲ ਫ੍ਰੀ ਕਰ ਦਿਓ। ਅਤੇ ਆਪਾਂ ਉਹਦੇ ਕੈਮਰੇ 'ਚ ਵੇਖਣ ਆ ਸਟਾਫ ਸਾਰਾ, ਆਪਾਂ ਥੱਲੇ ਆਏ ਆ, ਇਹਨਾਂ ਨਾਲ ਗੱਲ ਕੀਤੀ ਵੀ ਆਪਾਂ ਜੇ ਕੋਈ ਗੱਲ ਆ ਆਪਾਂ ਬਹਿ ਕੇ ਕਰ ਲੈਂਦੇ ਹਾਂ। ਇਹਨਾਂ ਸਾਨੂੰ ਧੱਕੇ ਮਾਰਨੇ ਸਟਾਰਟ ਕਰਤੇ ਆ ਅਤੇ ਧੱਕੇ ਨਾਲ ਡੰਡੇ, ਵੀਡੀਓ ਹੋਣੀ ਆ ਟੂਲ 'ਤੇ, ਇਹਨਾਂ ਨੇ ਡੰਡੇ ਪਰਾਂ ਕਰਕੇ ਗੱਡੀਆਂ ਫ੍ਰੀ ਕੱਢਣੀਆਂ ਸ਼ੁਰੂ ਕਰਤੀਆਂ। ਆਪਾਂ ਹੱਥ ਵੀ ਜੋੜੇ ਵੀ ਸਾਡਾ ਨੁਕਸਾਨ ਹੋਣ ਡਿਆ ਫਰਮ ਦਾ ਅਤੇ ਇਹ ਕੰਮ ਆਪਾਂ ਨਾ ਕਰੀਏ, ਆਪਾਂ ਬਹਿ ਕੇ ਗੱਲ ਕਰ ਲਈਏ। ਇਹਨਾਂ ਦੇ ਨਾਲ ਪੰਜ ਸੱਤ ਨਿਹੰਗ ਸਿੰਘ ਸੀ, ਉਹਨਾਂ ਨੇ ਸਾਡੇ ਕਿਰਪਾਨਾਂ ਮਾਰਨੀਆਂ, ਮੇਰੇ ਵੀ ਸੱਟ ਲੱਗੀ ਆ, ਦੋ ਮੁੰਡੇ ਦੂਜੇ ਉਹਨਾਂ ਦੇ ਵੀ ਵੱਜੀਆਂ ਵਾ। ਅਤੇ ਆਪਾਂ ਪ੍ਰਸ਼ਾਸਨ ਨੂੰ ਵੀ ਮਤਲਬ ਇਹੋ ਰਿਕੁਐਸਟ ਕੀਤੀ ਵੀ ਮਤਲਬ ਇਹਨਾਂ ਦਾ ਧਰਨਾ ਜਾਂ ਜੋ ਵੀ ਆ ਚੁਕਾਓ ਜਾਂ ਜਿੱਦਾਂ ਵੀ ਆ, ਅਤੇ ਪਰ ਪ੍ਰਸ਼ਾਸਨ ਨੇ ਆਪਣਾ ਉਹਦਾ ਪੂਰਾ ਸਾਥ ਦਿੱਤਾ ਵਾ।
ਨਛੱਤਰ ਸਿੰਘ ਕੌਣ ਸੀ?
ਇਹ ਸਰ ਇਹਨਾਂ ਦੀ ਯੂਨੀਅਨ ਦਾ ਪ੍ਰਧਾਨ ਆ।
ਤੇ ਜਦੋਂ ਨਛੱਤਰ ਸਿੰਘ ਆਇਆ ਵਾ, ਉਦੋਂ ਹੀ ਇਹ ਹੰਗਾਮਾ ਜਿਹੜਾ ਸ਼ੁਰੂ ਹੋਇਆ?
ਹਾਂਜੀ ਸਰ, ਪਹਿਲਾਂ ਬੈਠੇ ਸੀ ਸਰ ਲਾਈਨਾਂ 'ਚ। ਇਹ ਜਦੋਂ ਨਛੱਤਰ ਸਿੰਘ ਆਇਆ, ਉਦੋਂ ਉਹਨੇ ਕਿਹਾ ਕਿ ਟੂਲ ਫ੍ਰੀ ਕਰ ਦਿਓ, ਅਤੇ ਜਦੋਂ ਆਪਾਂ ਟੂਲ ਫ੍ਰੀ ਰੋਕਣ ਗਏ ਆ ਤਾਂ ਨਛੱਤਰ ਨੇ ਕਿਹਾ ਵੀ ਫੜ ਲਓ ਇਹ, ਫਿਰ ਸਾਡੇ ਗਲ ਪੈ ਗਏ ਉੱਥੇ।
ਕੀ ਮੰਗ ਕਰਦੇ ਜੀ ਹੁਣ ਪ੍ਰਸ਼ਾਸਨ?
ਮੰਗ ਸਰ ਇਹੋ ਹੀ ਆ ਪ੍ਰਸ਼ਾਸਨ ਕੋਲ ਵੀ ਅਸੀਂ ਡਿਊਟੀ ਕਰਦੇ ਹਾਂ, ਸਾਨੂੰ ਸਾਡੀ ਡਿਊਟੀ ਕਰਨ ਦੇਣ, ਸਾਡੇ ਕੰਮ 'ਚ ਵਿਘਨ ਨਾ ਪਾਉਣ ਅਤੇ ਜਿਹੜੀ ਬਣਦੀ ਕਾਰਵਾਈ ਇਹਨਾਂ 'ਤੇ ਕਰਨ। ਇਹਨਾਂ ਨੇ ਸਾਡੇ ਟੂਲ 'ਤੇ ਆ ਕੇ ਸਾਡੇ ਨਾਲ ਨਜਾਇਜ਼ ਪੰਗਾ ਲਿਆ ਵਾ। ਅਸੀਂ ਆਪਣਾ ਸ਼ਾਂਤਮਈ ਤਰੀਕੇ ਨਾਲ ਕੰਮ ਕਰਨ ਡੇ, ਅਸੀਂ ਕਿਸੇ ਨਾਲ ਮਾੜੀ ਨਹੀਂ ਚੰਗੀ ਨਹੀਂ ਕਰਨ ਡੇ।
ਇਹਨਾਂ ਦੋਨਾਂ ਦਾ ਜੀ ਕੋਈ ਆਪਸੀ ਤਤਕਾਰ ਹੋ ਗਿਆ। ਟੋਲ ਪਲਾਜ਼ੇ ਦੇ ਮੁਲਾਜ਼ਮ ਇਹ ਆ, ਉਹ ਵੀ ਟੋਲ ਪਲਾਜ਼ੇ ਦੇ ਮੁਲਾਜ਼ਮ ਆ, ਤੇ ਦੋਨਾਂ ਦੇ ਵਿੱਚ ਝੜਪ ਹੋ ਗਈ ਹੈ, ਇੱਥੇ ਦਾਖਲ ਹੈ। ਅੱਗੇ ਪੁਲਿਸ
ਅਗਲੀ ਕੀ ਕਾਰਵਾਈ ਕੀਤੀ ਹੈ?
ਇੱਕ ਪਾਸਿਓਂ ਮੁਕੱਦਮਾ ਦਰਜ ਹੋ ਗਿਆ ਜੀ, ਦੂਸਰੇ ਪਾਸੇ ਜੇ ਇਹਨਾਂ ਦੇ ਜੋ ਵੀ ਸੱਟਾਂ ਵੇਖ ਕੇ।
ਦੋਨਾਂ ਪਾਸੇ ਪਾਰਟੀ ਦੇ ਝਗੜੇ ਸੱਟਾਂ ਲੱਗੀਆਂ?
ਦੋਨਾਂ ਪਾਸੇ।